ਲਓ ਜੀ, ਅੱਜ ਬਲਾਕ ਬਚਾਓ ਮੋਰਚਾ ਦਾ ਮਾਰਚ। ਅੱਜ ਗੱਡੀਆਂ, ਟਰੈਕਟਰ, ਟਰਾਲੀਆਂ ਸਭ ਚੱਲ ਰਹੀਆਂ ਨੇ। ਇਹ ਬਲਾਕ ਬਚਾਓ ਤਰਸਿੱਕਾ ਮੋਰਚਾ ਹੈ, ਤਰਸਿੱਕਾ ਬਲਾਕ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਲਾਕ 98 ਭਜਨ ਸਿੰਘ ਈਟੀਓ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੈਂ ਮਲਕੀਤ ਸਿੰਘ ਸਰਪੰਚ, ਮਲਕੀਤ ਸਿੰਘ ਸਰਪੰਚ ਸਰਜਾ ਜਿੰਦਾਬਾਦ। ਪ੍ਰਭ ਦਿਆਲ ਸਰਪੰਚ ਸਾਹਿਬ ਜਿੰਦਾਬਾਦ, ਜਿੰਦਾਬਾਦ। ਬਹੁਤ ਬਹੁਤ ਸਾਰੀ ਪੰਚਾਇਤ ਦਾ ਔਰ ਸਰਪੰਚ ਸਾਹਿਬ ਦਾ ਬਹੁਤ ਬਹੁਤ, ਜਿਹੜੇ ਦੇਖੋ ਜਗਦੀਆਂ ਜ਼ਮੀਰਾਂ ਵਾਲਿਆਂ ਦੀਆਂ ਗੱਲਾਂ ਠੰਡੇ ਸਾਡੇ ਬੱਚੇ ਵਰਤਾ ਰਹੇ ਆ।
ਆਮ ਪਾਰਟੀ ਮੁਰਦਾਬਾਦ।
ਲੋਕ ਹਿੱਤਾਂ ਦੇ ਰਾਖਿਓ। ਲੋਕ ਹਿੱਤਾਂ ਦੇ ਰਾਖੇ, ਅੱਜ ਤੁਹਾਨੂੰ ਪਤਾ ਆ ਕਿ ਜਿਹੜੀ ਝਾੜੂ ਪਾਰਟੀ ਆ, ਵਿਕਾਸ ਦੇ ਨਾਂ ਦੇ ਉੱਤੇ ਇਹਨੇ ਬਲਾਕ ਜਿਹੜਾ ਤਰਸਿੱਕਾ ਜਾਂ ਹੋਰ ਬਲਾਕ ਆ ਤੋੜ ਦਿੱਤੇ ਆ, ਜਿਹਦੇ ਵਿੱਚ ਪੰਜਾਬ ਦੇ ਉਹ ਨੌਜਵਾਨ, ਉਹ ਜੁਝਾਰੂ, ਉਹ ਜਾਗਦੀਆਂ ਜ਼ਮੀਰਾਂ ਵਾਲੇ ਲੋਕਾਂ ਨੇ ਹਾਂ ਦਾ ਨਾਅਰਾ ਮਾਰਿਆ। ਬੜਾ ਗੁੰਮਰਾਹਕੁਨ ਪ੍ਰਚਾਰ ਹੋ ਰਿਹਾ ਕਿ ਬਲਾਕ ਟੁੱਟਾ ਨਹੀਂ। ਸਾਥੀਓ, ਬਲਾਕ ਟੁੱਟਾ ਨਹੀਂ, ਇਹ ਗੱਲ ਅਸੀਂ ਮੰਨਦੇ ਨਹੀਂ, ਪਰ ਬਲਾਕ ਟੁੱਟਣ ਵੀ ਨਹੀਂ ਦੇਣਾ, ਇਹ ਵੀ ਗੱਲ ਅਸੀਂ ਮੰਨਦੇ ਹਾਂ, ਕਿਉਂਕਿ ਜਿੰਨਾ ਰੋਸ ਪੰਜਾਬ ਦੇ ਜਾਂ ਤਰਸਿੱਕੇ ਬਲਾਕ ਦੇ ਨਾਲ ਜੁੜੇ ਇਹਨਾਂ ਲੋਕਾਂ ਦਾ ਆ, ਇਹਦੇ ਸਾਹਮਣੇ ਗੋਡੇ ਟੇਕਣੇ ਪੈਣੇ ਆ ਆਮ ਆਦਮੀ ਪਾਰਟੀ ਦੇ ਇਹਨਾਂ ਝਾੜੂ ਸਰਦਾਰਾਂ ਨੂੰ। ਔਰ ਇਹ ਵਾਅਦਾ ਕਰਦੇ ਆ ਅਸੀਂ ਆਪਣੇ ਨਗਰ ਸਰਜੇ ਦੇ ਵੱਲੋਂ ਕਿ ਜਿੱਥੇ ਜਿੱਥੇ ਜਿਵੇਂ ਜਿਵੇਂ ਲੋੜ ਪਈ, ਇਸ ਬਲਾਕ ਨੂੰ ਬਚਾਉਣ ਲਈ ਪਰਚੇ ਕੱਟਣੇ ਪਏ, ਕਰਾਉਣੇ ਪਏ ਤੇ ਕਰਾਵਾਂ, ਜੇਲ੍ਹੀਂ ਜਾਣਾ ਪਿਆ ਤੇ ਜਾਵਾਂਗੇ, ਪਰ ਇਸ ਬਲਾਕ ਨੂੰ ਟੁੱਟਣ ਨਹੀਂ ਦੇਣਾ। ਸਤਿ ਸ੍ਰੀ ਅਕਾਲ।
ਸਾਡੇ ਵਿੱਚ ਇਹ ਪ੍ਰਚਾਰ ਕੀਤਾ ਜਾ ਰਿਹਾ, ਬੜੀ ਹੋਸ਼ੀ ਗੱਲ ਕੀਤੀ ਗਈ ਕਿ ਬਲਾਕ ਦੇ ਵਿੱਚ ਸਿਰਫ ਸਰਪੰਚ ਨੂੰ ਕੰਮ ਹੁੰਦਾ ਆ। ਮੈਂ ਸੁਣ ਕੇ ਹੈਰਾਨ ਹੋ ਗਿਆ ਕਿ ਬਲਾਕ ਸਾਡੇ ਘਰਾਂ ਦੇ ਛੋਟੇ ਬੱਚੇ ਤੋਂ ਲੈ ਕੇ ਬੁਢੇਪੇ ਤੱਕ ਕੰਮ ਆਉਂਦਾ ਆ। ਸਾਡੇ ਸਰਟੀਫਿਕੇਟ ਬਲਾਕ ਤੋਂ ਬਣਦੇ ਨੇ। ਸਾਡੇ ਜੋ ਵੀ ਬੱਚਾ ਜਨਮਦਾ ਆ, ਉਹਦਾ ਸਰਟੀਫਿਕੇਟ ਬਲਾਕਾਂ ਵਿੱਚੋਂ ਮਿਲਦੇ ਨੇ। ਪਰ ਸਾਨੂੰ ਦੱਸਣ ਜਾ ਰਹੇ ਆ ਵੀ ਬਲਾਕ ਦੇ ਵਿੱਚ ਸਰਪੰਚ ਤੋਂ ਬਿਨਾਂ ਕਿਸੇ ਦਾ ਕੰਮ ਨਹੀਂ ਹੁੰਦਾ। ਇਹ ਬੜੀ ਹਾਸੋਹੀਣੀ ਗੱਲ ਆ। ਦੂਸਰੀ ਗੱਲ ਕਿ ਪੰਜਾਬ ਦੇ ਵਿੱਚ ਵਿਕਾਸ ਦੇ ਨਾਂ ਦੇ ਉੱਤੇ ਸੜਕਾਂ ਤੇ ਬਣਾ ਦਿੱਤੀਆਂ ਜਾ ਰਹੀਆਂ, ਪਰ ਸਾਡੇ ਜਿਹੜੇ ਨਿੱਜੀ ਹੱਕ ਆ, ਜਿਹੜੇ ਸਾਡੇ ਰੋਜ਼ਮਰਰਾ ਦੀਆਂ ਜ਼ਿੰਦਗੀ ਦੀਆਂ ਚੀਜ਼ਾਂ, ਇਹਨਾਂ ਨੂੰ ਤਰੋੜਿਆ ਮਰੋੜਿਆ ਜਾ ਰਿਹਾ, ਜੋ ਪੰਜਾਬ ਦੇ ਇਹਨਾਂ ਲੋਕਾਂ ਨੂੰ ਬਿਲਕੁਲ ਮਨਜ਼ੂਰ ਨਹੀਂ ਹੋਵੇਗਾ। ਨਾ ਇਹ ਬਲਾਕ ਟੁੱਟਣਾ ਹੈ, ਨਾ ਟੁੱਟਣ ਦੇਣਾ ਹੈ। ਅਸੀਂ ਇਹ ਕੱਲ ਆਪਣੇ ਨਗਰ ਸਰਜੇ ਵੱਲੋਂ, ਮੈਂ ਮਲਕੀਤ ਸਿੰਘ ਸਰਪੰਚ ਦੇ ਰਹਿਨਮਾਈ ਹੇਠ, ਪ੍ਰਭਦਿਆਲ ਸਿੰਘ ਸਾਬਕਾ ਸਰਪੰਚ ਤੇ ਮੈਂ ਕਿਰਤੀ ਕਿਸਾਨ ਯੂਨੀਅਨ ਦਾ ਜ਼ਿਲ੍ਹਾ ਆਗੂ ਹੋਣ ਦੇ ਕਰਕੇ ਇਹ ਵਿਸ਼ਵਾਸ ਦਿਵਾਉਣਾ ਭਈ ਤੁਹਾਡੇ ਨਾਲ ਸਿਰ ਨਾਲ ਸਿਰ ਜੋੜ ਕੇ ਅਸੀਂ ਇਸ ਬਲਾਕ ਨੂੰ ਬਚਾਉਣ ਦੇ ਆਖਰੀ ਟਾਈਮ ਤੱਕ ਹਰ ਹੀਲਾ ਵਰਤਾਂਗੇ। ਅਸੀਂ ਮਜਬੂਰ ਕਰ ਦਾਂਗੇ ਬੀਡੀਓ ਸਾਹਿਬ ਨੂੰ ਭਈ ਇਹ ਬਲਾਕ ਜਿਹੜਾ ਇੱਥੇ ਹੀ ਰਹੇਗਾ।
ਬੋਲੇ ਸੋ ਨਿਹਾਲ।
ਕੁਝ ਲੋਕ ਕਹਿ ਰਹੇ ਆ ਬਲਾਕ ਟੁੱਟਾ ਨਹੀਂ, ਪਰ ਦੇਖੋ ਜਿਹੜਾ ਪੀਡੀਐਫ ਉਹਦੇ ਵਿੱਚ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਬਲਾਕ ਟੁੱਟਾ ਆ, ਬਲਾਕ ਨੂੰ ਮਰਜ ਕੀਤਾ ਗਿਆ ਆ, ਜੋ ਸਾਨੂੰ ਮਨਜ਼ੂਰ ਨਹੀਂ। ਸੋ ਆਪਣੇ ਆਪ ਨੂੰ ਜਾਗਦੀਆਂ ਜ਼ਮੀਰਾਂ ਵਾਲੇ ਸਾਬਤ ਕਰਕੇ ਲੜਨ ਵਾਲੇ ਲੋਕਾਂ ਦਾ ਸਾਥ ਦਿਓ। ਆਓ ਅਸੀਂ ਰਲ ਕੇ ਇੱਕ ਹਾਂ ਦਾ ਨਾਰਾ ਮਾਰੀਏ, ਦੱਸੀਏ ਕਿ ਅਸੀਂ ਜਿਉਂਦੇ ਹਾਂ, ਮਰੇ ਨਹੀਂ, ਅਸੀਂ ਭੇਡਾਂ ਨਹੀਂ, ਅਸੀਂ ਸ਼ੇਰ ਹਾਂ। ਬੋਲੇ ਸੋ ਨਿਹਾਲ।
ਤੁਰ ਜਾਣ ਦਿਓ, ਜਾਣ ਦਿਓ ਨਾ ਆਪਣੇ ਪਿਆਰ ਨਾਲ। ਚਲੋ ਪਿਆਰ।